ਪੀਤਾ। ਜੰਮੂ ਕਸ਼ਮੀਰ ਦੇ ਕੁਲਗਾਮ ਐਨਕਾਊਂਟਰ ਦੇ ਵਿੱਚ ਸ਼ਹੀਦ ਹੋਏ ਜਵਾਨਾਂ ਦੀਆਂ ਮ੍ਰਿਤਕ ਦੇਹਾਂ ਜੱਦੀ ਪਿੰਡ ਪਹੁੰਚਾਈਆਂ ਗਈਆਂ। ਸਮਰਾਲਾ ਦੇ ਪਿੰਡ ਮਾਨੂਪੁਰ ਸ਼ਹੀਦ preetpal singh ਦਾ ਸੰਸਕਾਰ ਕੀਤਾ ਜਾਵੇਗਾ ਤੇ ਅਮਲੋਹ ਸਬ ਡਿਵੀਜ਼ਨ ਦੇ ਪਿੰਡ ਬਦੀਨਪੁਰ ਦੇ ਵਿੱਚ harminder singh ਦਾ ਸੰਸਕਾਰ ਹੋਵੇਗਾ। ਸ਼ਹੀਦਾਂ ਨੂੰ ਸਰਕਾਰੀ ਸਨਮਾਨਾਂ ਦੇ ਨਾਲ ਅੰਤਿਮ ਵਿਦਾਈ ਦਿੱਤੀ ਜਾਵੇਗੀ। ਲਾਂਸ ਨਾਇਕ ਪ੍ਰਿਤਪਾਲ ਦਾ ਵਿਆਹ ਚਾਰ ਮਹੀਨੇ ਪਹਿਲਾਂ ਹੀ ਮਨਪ੍ਰੀਤ ਕੌਰ ਦੇ ਨਾਲ ਹੋਇਆ ਸੀ। ਮਨਪ੍ਰੀਤ ਕੌਰ ਦੇ ਹੱਥਾਂ ਤੋਂ ਹਾਲੇ ਸ਼ਗਨਾਂ ਦੀ ਮਹਿੰਦੀ ਵੀ ਨਹੀਂ ਲੱਥੀ ਸੀ ਕਿ ਇਹ ਭਾਣਾ ਵਾਪਰ ਗਿਆ। ਇਹ ਖਬਰ ਸਾਹਮਣੇ ਆਈ। ਸਿਪਾਹੀ ਹਰਮਿੰਦਰ ਕਰੀਬ ਨੌਂ ਸਾਲ ਪਹਿਲਾਂ ਫੌਜ ਦੇ ਵਿੱਚ ਭਰਤੀ ਹੋਇਆ ਸੀ ਤੇ ਕੁਝ ਦਿਨ ਬਾਅਦ ਹੀ ਉਸਨੇ ਛੁੱਟੀ ਤੇ ਆਉਣਾ ਸੀ। ਉਹਨਾਂ ਦੱਸਿਆ ਹੈ ਕਿ ਹਰਮਿੰਦਰ ਦੇ ਵਿਆਹ ਦੀ ਗੱਲਬਾਤ ਵੀ ਚੱਲ ਰਹੀ ਸੀ। ਤੁਹਾਨੂੰ ਅਸੀਂ ਦੋ ਤਸਵੀਰਾਂ ਵਿਖਾ ਰਹੇ ਹਾਂ। ਜੰਮੂ ਕਸ਼ਮੀਰ ਦੇ ਕੁਲਗਾਮ ਐਨਕਾਊਂਟਰ ਦੇ ਵਿੱਚ ਦਰਅਸਲ ਸ਼ਹੀਦ ਹੋਏ ਜਵਾਨਾਂ ਦੀਆਂ ਮ੍ਰਿਤਕ ਦੇਹਾਂ ਉਹਨਾਂ ਦੇ ਜੱਦੀ ਪਿੰਡਾਂ ਦੇ ਵਿੱਚ ਪਹੁੰਚੀਆਂ। ਸਮਰਾਲਾ ਦੇ ਪਿੰਡ ਮਾਨੂਪੁਰ ਦੇ ਵਿੱਚ ਸ਼ਹੀਦ preetpal singh ਦਾ ਅੰਤਿਮ ਸੰਸਕਾਰ ਕੀਤਾ ਜਾਵੇਗਾ। ਉੱਥੇ ਅਮਲੋਹ ਸਬ ਡਿਵੀਜ਼ਨ ਦੇ ਪਿੰਡ ਬਦੀਨਪੁਰ ਦੇ ਵਿੱਚ harminder singh ਨੂੰ ਅੰਤਿਮ ਵਿਦਾਈ ਦਿੱਤੀ ਜਾਵੇਗੀ। ਆ ਤਾਂ ਤਸਵੀਰਾਂ ਤੁਹਾਨੂੰ ਅਸੀਂ ਵਿਖਾ ਰਹੇ ਹਾਂ, ਜਿਵੇਂ ਹੀ ਜਵਾਨਾਂ ਦੀਆਂ ਮ੍ਰਿਤਕ ਦੇਹਾਂ ਉਹਨਾਂ ਦੇ ਘਰ ਦੇ ਵਿੱਚ ਪਹੁੰਚੀਆਂ ਆ ਤਾਂ ਇਸ ਦੌਰਾਨ ਪੂਰੇ ਇਲਾਕੇ ਦੇ ਵਿੱਚ, ਪੂਰੇ ਪਿੰਡ ਦੇ ਵਿੱਚ ਮਾਤਮ ਪਸਰ ਗਿਆ। ਪਰਿਵਾਰਕ ਮੈਂਬਰ, ਰਿਸ਼ਤੇਦਾਰ ਇਸ ਦੌਰਾਨ ਵਿਰਲਾਪ ਕਰਦੇ ਹੋਏ ਨਜ਼ਰ ਆਏ। ਥੋੜੀ ਦੇਰ ਦੇ ਵਿੱਚ ਹੀ ਦੋਵੇਂ ਜਵਾਨਾਂ ਨੂੰ ਅੰਤਿਮ ਵਿਦਾਈ ਦਿੱਤੀ ਜਾਵੇਗੀ, ਅੰਤਿਮ ਸੰਸਕਾਰ ਕੀਤਾ ਜਾਵੇਗਾ। ਦਰਅਸਲ ਜੰਮੂ ਕਸ਼ਮੀਰ ਦੇ ਕੁਲਗਾਮ ਦੇ ਵਿੱਚ ਜਿੱਥੇ ਕਿ ਲਗਾਤਾਰ ਭਾਰਤੀ ਸੈਨਾ ਦੇ ਵੱਲੋਂ ਦਹਿਸ਼ਤਗਰਦਾਂ ਦੇ ਖਿਲਾਫ, ਅੱਤਵਾਦੀਆਂ ਦੇ ਖਿਲਾਫ ਆਪਰੇਸ਼ਨ ਚਲਾਇਆ ਜਾ ਰਿਹਾ ਹੈ, ਇਸੇ ਆਪਰੇਸ਼ਨ ਦੇ ਵਿੱਚ ਸ਼ਾਮਲ ਸਨ ਭਾਰਤੀ ਸੈਨਾ ਦੇ ਇਹ ਜਵਾਨ, ਜਿਨ੍ਹਾਂ ਦੇ ਵੱਲੋਂ ਮੂੰਹ ਤੋੜ ਜਵਾਬ ਦਿੱਤਾ ਗਿਆ ਅੱਤਵਾਦੀਆਂ ਨੂੰ। ਅੱਤਵਾਦੀਆਂ ਨਾਲ ਲੋਹਾ ਲੈਂਦੇ ਹੋਏ ਆਖਰੀ ਸਾਹ ਤੱਕ, ਆਖਰੀ ਦਮ ਤੱਕ ਲੜਦੇ ਹੋਏ ਦੇਸ਼ ਤੋਂ ਕੁਰਬਾਨ ਹੋ ਗਏ, ਦੇਸ਼ ਦੇ ਲਈ ਸ਼ਹਾਦਤ ਦਾ ਜਾਮ ਪੀਤਾ ਤੇ ਉਹਨਾਂ ਦੇ ਜੱਦੀ ਪਿੰਡਾਂ ਦੇ ਵਿੱਚ ਉਹਨਾਂ ਦੀਆਂ ਮ੍ਰਿਤਕ ਦੇਹਾਂ ਲਿਆਂਦੀਆਂ ਗਈਆਂ ਨੇ। ਥੋੜੀ ਦੇਰ ਦੇ ਵਿੱਚ ਹੀ ਦੋਵੇਂ ਜਵਾਨਾਂ ਨੂੰ ਅੰਤਿਮ ਵਿਦਾਈ ਦਿੱਤੀ ਜਾਵੇਗੀ, ਉਹਨਾਂ ਦੇ ਪਿੰਡਾਂ ਦੇ ਵਿੱਚ ਅੰਤਿਮ ਸੰਸਕਾਰ ਕੀਤਾ ਜਾਵੇਗਾ। ਤਾਂ ਦੋਵੇਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ। ਲਾਂਸ ਨਾਇਕ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਲਾਂਸ ਨਾਇਕ preetpal singh ਜੋ ਕੱਲ ਸ਼ਹੀਦ ਹੋਏ ਅੱਤਵਾਦੀਆਂ ਦੇ ਨਾਲ ਲੋਹਾ ਲੈਂਦੇ ਹੋਏ, ਉਹਨਾਂ ਦੇ ਪਿੰਡ ਮਾਨੂਪੁਰ ਦੇ ਵਿੱਚ ਉਹਨਾਂ ਦੀ ਮ੍ਰਿਤਕ ਦੇਹ ਲਿਆਂਦੀ ਗਈ। ਸਿਪਾਹੀ harminder singh ਅਮਲੋਹ ਦੇ ਪਿੰਡ ਜੋ ਕਿ ਬਦੀਨਪੁਰ ਦੇ ਰਹਿਣ ਵਾਲੇ ਸਨ, ਉਹਨਾਂ ਦੀ ਮ੍ਰਿਤਕ ਦੇਹ ਵੀ ਉਹਨਾਂ ਦੇ ਪਿੰਡ ਦੇ ਵਿੱਚ ਲਿਆਂਦੀ ਗਈ ਤੇ ਦੋਵੇਂ ਜਵਾਨਾਂ ਦਾ ਥੋੜੀ ਦੇਰ ਦੇ ਵਿੱਚ ਅੰਤਿਮ ਸੰਸਕਾਰ ਕੀਤਾ ਜਾਵੇਗਾ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਗੁਰਦੀਪ ਸਿੰਘ ਜੁੜੇ ਹੋਏ ਨੇ। ਗੁਰਦੀਪ, ਇਹ ਪੂਰੀਆਂ ਤਸਵੀਰਾਂ ਜੋ ਕਿ ਆਪਣੇ ਆਪ ਦੇ ਵਿੱਚ ਗਮਗੀਨ ਮਾਹੌਲ ਨੂੰ ਬਿਆਨ ਕਰ ਰਹੀਆਂ ਨੇ ਜਦੋਂ ਮ੍ਰਿਤਕ ਦੇਹਾਂ ਪਿੰਡ ਦੇ ਵਿੱਚ ਪਹੁੰਚੀਆਂ। ਫਿਲਹਾਲ ਦੀ ਕੀ ਕੋਈ ਜਾਣਕਾਰੀ, ਕਦੋਂ ਤੱਕ ਦੋਵੇਂ ਜਵਾਨਾਂ ਨੂੰ ਅੰਤਿਮ ਵਿਦਾਈ ਦਿੱਤੀ ਜਾਵੇਗੀ, ਅੰਤਿਮ ਸੰਸਕਾਰ ਕੀਤਾ ਜਾਵੇਗਾ?
ਜੀ, ਦੋਵੇਂ ਜਿਹੜੇ Shaheed Jwan ਹੈ ਉਹਨਾਂ ਦੀਆਂ ਮ੍ਰਿਤਕ ਦੇਹਾਂ ਜਿਹੜੀਆਂ ਹੈਗੀਆਂ ਪਿੰਡ, ਇੱਕ harminder singh ਦੀ ਪਿੰਡ ਬਦੀਨਪੁਰ ਤੇ preetpal singh ਦੀ ਪਿੰਡ ਮਾਨੂਪੁਰ ਪਹੁੰਚ ਚੁੱਕੀ ਹੈ ਤੇ ਥੋੜੀ ਦੇਰ ਬਾਅਦ ਹੀ ਇਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾ ਰਿਹਾ। ਤੇ ਜਿਹੜੇ ਪਿੰਡ ਵਾਸੀ ਹੈ ਤੇ ਨੇੜੇ ਤੇੜੇ ਦੇ ਜਿਹੜੇ ਲੋਕ ਨੇ ਉਹ ਸ਼ਹੀਦਾਂ ਨੂੰ ਆਪਣੇ ਸ਼ਰਧਾ ਦੇ ਫੁੱਲ ਭੇਟ ਕਰਨ ਪਹੁੰਚ ਰਹੇ ਨੇ। ਰਸਤੇ ਦੇ ਵਿੱਚ ਉਹਨਾਂ ਦੇ ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਹੈ ਕਿ ਵੱਡੀ ਕੁਰਬਾਨੀ ਹੈ, ਦੇਸ਼ ਦੇ ਲਈ ਕੁਰਬਾਨ ਹੋਏ ਨੇ ਦੋਨੋਂ ਜਵਾਨ। ਇਸ ਲਈ ਪਿੰਡ ਵਾਸੀ ਤੇ ਨੇੜੇ ਤੇੜੇ ਦੇ ਜਿਹੜੇ ਲੋਕ ਹੈ ਉਹ ਸ਼ਹੀਦਾਂ ਨੂੰ ਸ਼ਰਧਾ ਸੁਮਨ ਅਰਪਣ ਕਰ ਰਹੇ ਨੇ। ਜੀ ਸਰ।
ਆ ਗੁਰਦੀਪ, ਕੀ ਹੋਰ ਕੋਈ ਸਿਆਸਤਦਾਨ, ਕੋਈ ਸਿਆਸੀ ਆਗੂ ਇਹਨਾਂ ਜਵਾਨਾਂ ਨੂੰ ਸ਼ਰਧਾਂਜਲੀ ਦੇਣ ਦੇ ਲਈ ਫਿਲਹਾਲ ਪਹੁੰਚਿਆ ਜਾਂ ਪਰਿਵਾਰ ਦੇ ਨਾਲ ਦੁੱਖ ਵੰਡਾਉਣ ਦੇ ਲਈ ਕੋਈ ਪਹੁੰਚਿਆ ਹੋਇਆ?
ਜੀ ਬਿਲਕੁਲ, ਇਹ ਵੱਡੀ ਸ਼ਹਾਦਤ ਹੈ, ਇਸ ਕਰਕੇ ਜਿਹੜੇ ਇਲਾਕੇ ਦੇ ਆਗੂ ਨੇ ਜਾਂ ਪੋਲੀਟੀਕਲ ਲੀਡਰ ਨੇ ਉਹ ਮੌਕੇ ਤੇ ਵੀ ਆ ਰਹੇ ਨੇ ਔਰ ਪਰਿਵਾਰ ਦਾ ਜਿਹੜਾ ਦੁੱਖ ਵੰਡਾਉਣ ਉੱਥੇ ਪਹੁੰਚ ਵੀ ਰਹੇ ਨੇ। ਸ਼ਹਾਦਤ ਵੱਡੀ ਹੈ ਔਰ ਵੱਡੀ ਸ਼ਹਾਦਤ ਨੂੰ ਹਰ ਕੋਈ ਨਮਨ ਕਰਦਾ ਤੇ ਆਪ ਆਗੂ ਔਰ ਆਪਦੇ ਜਿਹੜੇ ਐਮ ਐਲ ਏ ਨੇ ਉਹ ਵੀ ਜਿਹੜੇ ਹੈ ਸ਼ਹੀਦਾਂ ਦੇ ਸ਼ਰਧਾ ਸੁਮਨ ਭੇਂਟ ਕਰਨ ਪਹੁੰਚੇ ਹੋਏ ਨੇ। ਜੀ
ਆ ਗੁਰਦੀਪ, ਦੋਵੇਂ ਬਹਾਦਰ ਜਵਾਨਾਂ ਬਾਰੇ ਹੋਰ ਕੀ ਕੋਈ ਜਾਣਕਾਰੀ? ਕਦੋਂ ਇਹ ਭਾਰਤੀ ਸੈਨਾ ਦੇ ਵਿੱਚ, ਫੌਜ ਦੇ ਵਿੱਚ ਭਰਤੀ ਹੋਏ ਸਨ, ਜਦੋਂ ਸ਼ਹਾਦਤ ਦਾ ਜਾਮ ਪੀਤਾ, ਦੇਸ਼ ਤੋਂ ਕੁਰਬਾਨ ਹੋਏ, ਤੇ ਕਦੋਂ ਪਰਿਵਾਰਕ ਮੈਂਬਰਾਂ ਨੂੰ ਇਸ ਬਾਰੇ ਜਾਣਕਾਰੀ ਮਿਲੀ?
ਅਜੀ ਹਜੇ ਤੱਕ ਦੋਨਾਂ ਬਾਰੇ ਇਹੀ ਪਤਾ ਲੱਗ ਪਾਇਆ ਕਿ ਦੋਨਾਂ ਨੂੰ ਤਕਰੀਬਨ ਦਸ ਸਾਲ ਹੋ ਗਏ ਸੀ, ਦਸ ਸਾਲ ਇਹਨਾਂ ਨੂੰ ਦੋਨਾਂ ਨੂੰ ਫੌਜ ਦੇ ਵਿੱਚ ਹੋ ਗਏ ਸੀ। ਪਲੱਸ ਟੂ ਕਰਨ ਤੋਂ ਬਾਅਦ ਮਿਹਨਤੀ ਪਰਿਵਾਰ ਸੀ, ਗਰੀਬ ਪਰਿਵਾਰ ਦੇ ਵਿੱਚੋਂ ਦੋਨੋਂ ਉੱਠੇ ਸੀ। ਜੇਕਰ ਗੱਲ harminder singh ਜੀ ਕਰੀ ਤਾਂ ਉਹ ਬੁੱਲੇਪੁਰ ਪਿੰਡ ਤੋਂ ਬਿਲੋਂਗ, ਬਦੀਨਪੁਰ ਪਿੰਡ ਤੋਂ ਬਿਲੋਂਗ ਕਰਦੇ ਸੀ ਤੇ ਉੱਥੇ ਗਰੀਬ ਪਰਿਵਾਰ ਦੇ ਵਿੱਚ ਸੀ ਤੇ ਉਹਨਾਂ ਦੇ ਫਾਦਰ ਜਿਹੜੇ ਹੈ ਉਹ ਦਿਮਾਗੀ ਤੌਰ ਤੇ ਕੁਛ ਪਰੇਸ਼ਾਨ ਹੈ ਔਰ ਬਿਮਾਰ ਹੈ ਤੇ ਉਹਨਾਂ ਦੀ ਭੈਣ ਵੀ ਪਿਛਲੇ ਇੱਕ ਲੰਬੇ ਸਮੇਂ ਤੋਂ ਬਿਮਾਰ ਚੱਲਦੀ ਆ ਰਹੀ ਹੈ ਔਰ ਜਿਹੜਾ ਘਰ ਹੈ ਕਾਫੀ ਟੁੱਟਿਆ ਹੋਇਆ ਘਰ ਹੈ। ਹੁਣ ਉਹਨਾਂ ਨੇ ਛੁੱਟੀ ਆਉਣਾ ਸੀ, ਛੁੱਟੀ ਤੇ ਆ ਕੇ ਨਵਾਂ ਘਰ ਦੀ ਉਸਾਰੀ ਕਰਨੀ ਸੀ ਤੇ ਜਿਹੜੇ ਪਰਿਵਾਰ ਦੇ ਨਾਲ ਇਹ ਭਾਣਾ ਵਾਪਰਿਆ ਤੇ ਆਸ ਪੜੋਸ ਵਾਲੇ ਵੀ ਪਰਿਵਾਰ ਦੇ ਨਾਲ ਨੇ। ਪਰਿਵਾਰ ਦੇ ਵਿੱਚ ਇਕੱਲੇ ਕਮਾਉਣ ਵਾਲੇ ਸੀ, ਦੂਸਰੇ ਭਰਾ ਨੂੰ ਹਜੇ ਇਹਨਾਂ ਨੇ ਕਮਾਈ ਦੇ ਲਈ ਵਿਦੇਸ਼ ਨੌਕਰੀ ਦੇ ਲਈ ਭੇਜਿਆ ਸੀਗਾ ਤੇ ਹੁਣ ਥੋੜ੍ਹਾ ਜਿਹਾ ਮੇਨ ਗਰੀਬੀ ਚੋਂ ਬਾਹਰ ਆ ਰਹੇ ਸੀਗੇ, ਪਰ ਅਚਾਨਕ ਜਿਹੜਾ ਸ਼ਹੀਦ ਹੋ ਜਾਣਾ ਪਰਿਵਾਰ ਨੂੰ ਵੱਡਾ ਘਾਟਾ ਪਿਆ। ਪਰਿਵਾਰ ਦਾ ਪਿੱਛੇ ਦੇਖ ਰੇਖ ਕਰਨ ਵਾਲਾ ਕੋਈ ਨਹੀਂ ਹੈ। ਹਾਂ, ਇਹ ਜ਼ਰੂਰ ਹੈ ਪਿੰਡ ਵਾਸੀ ਨਾਲ ਮਦਦ ਕਰ ਰਹੇ ਨੇ, ਪਿੰਡ ਵਾਸੀ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਨੇ, ਕਿਉਂਕਿ ਦੇਸ਼ ਲਈ ਕੁਰਬਾਨ ਹੋਣ ਵਾਲੇ ਨਾਲ ਲੋਕ ਜ਼ਰੂਰ ਜੁੜਦੇ ਨੇ। ਤੇ ਜੇਕਰ ਗੱਲ preetpal singh ਸ਼ਹੀਦ ਦੀ ਕੀਤੀ ਜਾਵੇ ਤੇ ਉਹ ਵੀ ਇੱਕ ਗਰੀਬ ਪਰਿਵਾਰ ਤੋਂ ਸੀ ਤੇ ਉਹਨਾਂ ਦੇ ਪਿਤਾ ਵੀ ਮਜ਼ਦੂਰੀ ਕਰਦੇ ਸਨ ਤੇ ਮਜ਼ਦੂਰੀ ਕਰਕੇ ਆਪਣੇ ਤਿੰਨ ਬੇਟਿਆਂ ਨੂੰ ਉਹਨਾਂ ਨੇ ਪਾਲਿਆ ਪੋਸਿਆ।
ਹੂੰ
ਤੇ preetpal singh ਜਿਹੜੇ ਗਬਲੇ ਬੇਟੇ ਸੀ ਤੇ ਪਲੱਸ ਟੂ ਤੋਂ ਬਾਅਦ ਉਹਨਾਂ ਨੇ ਫੌਜ ਦੇ ਵਿੱਚ ਭਰਤੀ ਹੋਏ, ਭਰਤੀ ਹੋ ਕੇ ਆਪਣੇ ਪਰਿਵਾਰ ਦੀ ਹਾਲਤ ਨੂੰ ਸੁਧਾਰਿਆ, ਲੋਨ ਲੈ ਕੇ ਘਰ ਬਣਾਇਆ।
ਹੂੰ
ਦੋਨੇ ਵੱਡੇ ਤੇ ਆਪਣੇ ਛੋਟੇ ਭਰਾ ਦਾ ਦੋਨਾਂ ਦਾ ਵਿਆਹ ਉਹਨਾਂ ਨੇ ਕੀਤਾ ਤੇ ਉਸ ਤੋਂ ਬਾਅਦ ਹੁਣ ਪਰਿਵਾਰ ਨਾਲ ਜਦੋਂ ਇਹੋ ਜਿਹਾ ਝਟਕਾ ਲੱਗਿਆ, preetpal singh ਦਾ ਵਿਆਹ ਵੀ ਕੁਝ ਛੇ ਮਹੀਨੇ ਪਹਿਲਾਂ ਹੋਇਆ ਸੀ, ਚਾਰ ਮਹੀਨੇ ਪਹਿਲਾਂ ਉਹ ਛੁੱਟੀ ਕੱਟ ਕੇ ਵਾਪਸ ਗਏ ਸਨ ਤੇ ਉਹਨਾਂ ਨੇ ਦੁਬਾਰਾ ਦੀਵਾਲੀ ਤੇ ਵਾਪਸ ਆਉਣਾ ਸੀਗਾ ਤੇ ਉਸ ਤੋਂ ਬਾਅਦ ਪਰਿਵਾਰ ਨਾਲ ਖੁਸ਼ੀਆਂ ਵੰਡਣੀਆਂ ਸੀ, ਪਰ ਇਸ ਤੋਂ ਪਹਿਲਾਂ ਹੀ ਇਹ ਮੰਦਭਾਗੀ ਘਟਨਾ ਵਾਪਰ ਗਈ। ਪਰਿਵਾਰ ਇਸ ਦੇ ਵਿੱਚ ਸਾਡੇ ਫਿਲਹਾਲ ਸਦਮੇ ਦੇ ਵਿੱਚ ਹੈ ਤੇ ਵੱਡਾ ਘਾਟਾ ਜਿਹੜਾ ਹੈ ਪਰਿਵਾਰ ਨੂੰ ਪਿਆ। ਇਹ ਘਾਟਾ ਨਾ ਪੂਰਾ ਹੋਣ ਵਾਲਾ ਘਾਟਾ, ਪਰ ਦੇਸ਼ ਦੇ ਲਈ ਕੁਰਬਾਨ ਹੋਣ ਵਾਲਿਆਂ ਨੂੰ ਹਮੇਸ਼ਾ ਯਾਦ ਰੱਖਿਆ ਜਾਏਗਾ। ਇਸੇ ਜਜ਼ਬੇ ਦੇ ਨਾਲ ਪਿੰਡ ਵਾਸੀ ਵੀ ਪਰਿਵਾਰ ਦੇ ਨਾਲ ਨੇ ਤੇ ਇਲਾਕਾ ਵਾਸੀ ਵੀ। ਜੀ
ਆ ਬਿਲਕੁਲ ਗੁਰਦੀਪ, ਇਹ ਚੰਗੀ ਤਰ੍ਹਾਂ ਸਮਝਿਆ ਜਾ ਸਕਦਾ ਕਿ ਇਸ ਵੇਲੇ ਦੋਵਾਂ ਪਰਿਵਾਰਾਂ ਤੇ ਕੀ ਬੀਤ ਰਹੀ ਹੋਵੇਗੀ, ਜਿਨ੍ਹਾਂ ਦੇ ਪੁੱਤ ਭਰ ਜਵਾਨੀ ਦੇ ਵਿੱਚ ਇਸ ਦੁਨੀਆ ਤੋਂ ਰੁਖਸਤ ਹੋਏ ਨੇ, ਪਰ ਸ਼ਹਾਦਤ ਦਾ ਜਾਮ ਪੀਤਾ। ਜਦੋਂ ਇਸ ਤਰੀਕੇ ਦੇ ਨਾਲ ਭਾਰਤੀ ਸੈਨਾ ਦੇ ਜਵਾਨ ਦੁਸ਼ਮਣਾਂ ਦੇ ਨਾਲ ਲੋਹਾ ਲੈਂਦਿਆਂ ਹੋਇਆਂ ਸ਼ਹੀਦ ਹੁੰਦੇ ਨੇ ਤਾਂ ਬਹੁਤ ਵੱਡੀ ਸ਼ਹਾਦਤ ਜਿਹੜੀ ਕਿ ਮੰਨੀ ਜਾਂਦੀ ਹੈ। ਅਜਿਹੇ ਜਵਾਨ ਜਿਹੜੇ ਕਿ ਹਮੇਸ਼ਾ ਦੇ ਲਈ ਅਮਰ ਹੋ ਜਾਂਦੇ ਨੇ। ਗੁਰਦੀਪ, ਹਾਲਾਂਕਿ ਸਮਝ ਸਕਦੇ ਹਾਂ ਕਿ ਪਰਿਵਾਰ ਇਸ ਵੇਲੇ ਕਿਸੇ ਵੀ ਗੱਲਬਾਤ ਕਰਨ ਦੇ ਮਾਹੌਲ ਦੇ ਵਿੱਚ ਨਹੀਂ ਹੈ, ਜਿਸ ਤਰੀਕੇ ਦੇ ਨਾਲ ਪਰਿਵਾਰਕ ਮੈਂਬਰ, ਰਿਸ਼ਤੇਦਾਰ ਵਿਰਲਾਪ ਕਰਦੇ ਹੋਏ ਨਜ਼ਰ ਆ ਰਹੇ ਨੇ। ਹੁਣ ਤੱਕ ਦੀ ਕੀ ਕੋਈ ਜਾਣਕਾਰੀ ਸਾਹਮਣੇ ਕਿ ਆਖਰੀ ਵਾਰ ਦੋਵੇਂ ਜਵਾਨਾਂ ਦੀ ਪਰਿਵਾਰਾਂ ਦੇ ਨਾਲ ਕਦੋਂ ਗੱਲਬਾਤ ਹੋਈ ਸੀ, ਆਖਰੀ ਸ਼ਬਦ ਕੀ ਸਨ, ਕਦੋਂ ਉਹਨਾਂ ਨੇ ਛੁੱਟੀ ਆਉਣਾ ਸੀ?
ਹਾਂਜੀ, ਜੇਕਰ ਜਵਾਨ preetpal singh ਦੀ ਗੱਲ ਕੀਤੀ ਜਾਵੇ ਤਾਂ preetpal singh ਜੀ ਦਾ ਪਰਸੋਂ ਇਹ ਦੱਸਿਆ ਜਾ ਰਿਹਾ ਵੀ ਇੱਕ ਦਿਨ ਪਹਿਲਾਂ, ਸ਼ਹਾਦਤ ਤੋਂ ਇੱਕ ਦਿਨ ਪਹਿਲਾਂ ਹੀ ਆਪਣੇ ਪਰਿਵਾਰ ਨਾਲ ਗੱਲਬਾਤ ਹੋਈ ਸੀ ਤੇ ਰੱਖੜੀਆਂ ਦਾ ਜਿਵੇਂ ਕੱਲ੍ਹ ਤਿਉਹਾਰ ਨਿਕਲ ਕੇ ਆਇਆ ਨਿਕਲ ਗਿਆ ਤੇ ਰੱਖੜੀਆਂ ਤੋਂ ਪਹਿਲਾਂ ਪ੍ਰਿਤਪਾਲ ਦੇ ਕੋਈ ਆਪਣੀ ਭੈਣ ਨਹੀਂ ਸੀ ਤੇ ਉਹ ਆਪਣੀ ਭਾਬੀ ਤੋਂ ਰੱਖੜੀ ਬਣਵਾਉਂਦੇ ਸਨ ਤੇ ਭੈਣਾਂ ਵਾਂਗੂ ਉਹਨਾਂ ਨਾਲ ਵਰਤਦੇ ਸਨ ਤੇ ਉਹਨਾਂ ਨਾਲ ਵੀ ਗੱਲ ਹੋਈ ਸੀ ਤੇ ਉਹਨਾਂ ਨੇ ਇਹੀ ਆਖਰੀ ਗੱਲ ਇਹੀ ਆਖੀ ਸੀ ਤੇ ਪਰਿਵਾਰ ਦਾ ਧਿਆਨ ਰੱਖੋ, ਆਪਣਾ ਧਿਆਨ ਰੱਖੋ।
ਹੂੰ
ਤੇ ਭਰਾ ਨਾਲ ਜਦੋਂ ਉਹਨਾਂ ਦੀ ਗੱਲ ਹੋਈ ਤਾਂ ਉਹਨਾਂ ਨੇ ਇਹੀ ਦੱਸਿਆ ਸੀ ਕਿ ਉਹ ਇਸ ਟਾਈਮ ਘਿਰੇ ਹੋਏ ਨੇ ਤੇ ਜਲਦੀ ਹੀ ਉਹ ਦੀਵਾਲੀ ਨੂੰ ਛੁੱਟੀ ਕਰਕੇ ਵਾਪਸ ਆਉਣਗੇ ਤੇ ਆਪਾਂ ਇਕੱਠੇ ਇੰਜੋਏ ਕਰਾਂਗੇ। ਇਹੀ preetpal singh ਜੀ ਦੇ ਆਖਰੀ ਵਰਡ ਸੀ।
ਜੀ।
ਤੇ ਜੇਕਰ ਗੱਲ ਕੀਤੀ ਜਾਵੇ harminder singh ਜੀ, harminder singh ਵੱਲੋਂ ਵੀ ਪਰਿਵਾਰ ਨੂੰ ਇਹ ਦੱਸਿਆ ਗਿਆ ਸੀ ਸਾਨੂੰ ਘੇਰਾ ਪੈ ਚੁੱਕਿਆ ਵੀ ਅਸੀਂ ਫਿਰ ਵੀ ਜਜ਼ਬਾ ਉਹਨਾਂ ਦਾ ਸੀਗਾ ਤੇ ਅਸੀਂ ਇੱਥੇ ਲੜ ਰਹੇ ਹਾਂ ਔਰ ਲਗਾਤਾਰ ਜਿਹੜੀ ਗੋਲੀਬਾਰੀ ਚੱਲ ਰਹੀ ਹੈ ਪਿਛਲੇ ਸੱਤ ਦਿਨਾਂ ਤੋਂ, ਉਹਨਾਂ ਨੇ ਦੱਸਿਆ ਪਰਿਵਾਰ ਨੂੰ ਵੀ ਅਸੀਂ ਉਰੇ ਘਿਰੇ ਹੋਏ ਹਾਂ, ਪਰ ਦੇਸ਼ ਦੇ ਲਈ ਜਿਹੜੇ ਉਹਨਾਂ ਦਾ ਕੁਰਬਾਨੀ ਦਾ ਜਜ਼ਬਾ ਸੀ ਉਹ ਲਗਾਤਾਰ ਬਰਕਰਾਰ ਰਿਹਾ ਔਰ ਆਖਰ ਨੂੰ saheedi ਦੇ ਗਏ। ਜੀ।
ਆ ਗੁਰਦੀਪ, ਹੁਣ ਤੱਕ ਦੀ ਤਾਜ਼ਾ ਜਾਣਕਾਰੀ ਕਿ ਕਿੰਨਾ ਕੁ ਸਮਾਂ ਹੋਰ ਲੱਗੇਗਾ, ਕਦੋਂ ਤੱਕ ਦੋਵੇਂ ਜਵਾਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਵੇਗਾ?
ਜੀ, ਜੇਕਰ ਗੱਲ ਕੀਤੀ ਜਾਵੇ preetpal singh ਜੀ ਤਾਂ preetpal singh ਜੀ ਦੇ ਤਕਰੀਬਨ ਬਾਰਾਂ ਕੁ ਵਜੇ ਦੇ ਆਸ-ਪਾਸ ਦਾ ਰੱਖਿਆ ਹੋਇਆ ਸੰਸਕਾਰ ਦਾ ਸਮਾਂ ਔਰ ਜਿਹੜੇ ਇਲਾਕਾ ਨਿਵਾਸੀ ਤੇ ਪਿੰਡ ਵਾਸੀ ਉਹਨਾਂ ਨੂੰ ਸ਼ਰਧਾਂਜਲੀ ਅਰਪਿਤ ਕਰ ਰਹੇ ਨੇ। ਤੇ ਜੇਕਰ ਗੱਲ ਕੀਤੀ ਜਾਵੇ ਸ਼ਹੀਦ harminder singh ਦੀ ਤੇ ਉਹਨਾਂ ਦੇ ਕੁਛ ਦੇਰ ਦੇ ਵਿੱਚ ਹੀ ਉਹਨਾਂ ਦਾ ਅੰਤਿਮ ਸੰਸਕਾਰ ਜਿਹੜਾ ਕੀਤਾ ਜਾਣਾ। ਪਿੰਡ ਦੇ ਵਿੱਚ ਜਿਹੜੇ ਹੈ ਜਿਹੜੇ ਇਲਾਕਾ ਨਿਵਾਸੀ ਨੇ ਉੱਥੇ ਆਪਣੀ ਸ਼ਰਧਾ ਦੇ ਫੁੱਲ ਭੇਟ ਸ਼ਹੀਦਾਂ ਨੂੰ ਕਰ ਰਹੇ ਨੇ ਤੇ ਕੁਛ ਦੇਰ ਦੇ ਵਿੱਚ ਹੀ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਣਾ।
ਹੂੰ
ਜੀ।
ਆ ਠੀਕ ਹੈ ਗੁਰਦੀਪ, ਫਿਲਹਾਲ ਦੀ ਪੂਰੀ ਜਾਣਕਾਰੀ ਦੇਣ ਦੇ ਲਈ ਬਹੁਤ ਬਹੁਤ ਧੰਨਵਾਦ। ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ ਸਮਰਾਲਾ ਦੇ ਪਿੰਡ ਮਾਨੂਪੁਰ ਦੀਆਂ, ਉੱਥੇ ਅਮਲੋਹ ਸਬ ਡਿਵੀਜ਼ਨ ਦੇ ਪਿੰਡ ਬਦੀਨਪੁਰ ਦੀਆਂ, ਜਿੱਥੇ ਕਿ ਸ਼ਹੀਦ ਜਵਾਨਾਂ ਦੀਆਂ ਮ੍ਰਿਤਕ ਦੇਹਾਂ ਉਹਨਾਂ ਦੇ ਪਿੰਡਾਂ ਦੇ ਵਿੱਚ ਪਹੁੰਚੀਆਂ ਨੇ। ਆ ਥੋੜੀ ਦੇਰ ਦੇ ਵਿੱਚ ਜਵਾਨਾਂ ਨੂੰ ਅੰਤਿਮ ਵਿਦਾਈ ਦਿੱਤੀ ਜਾਵੇਗੀ, ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਵੇਗਾ।
ਬੇਹੱਦ ਭਾਵੁਕ ਕਰ ਦੇਣ ਵਾਲੀਆਂ ਤਸਵੀਰਾਂ ਨੇ। ਪਰਿਵਾਰਕ ਮੈਂਬਰ, ਰਿਸ਼ਤੇਦਾਰ, ਹੋਰ ਜੋ ਕਿ ਨੇੜੇ ਤੇੜੇ ਦੇ ਲੋਕ ਵੱਡੀ ਗਿਣਤੀ ਦੇ ਵਿੱਚ ਇਹਨਾਂ ਸ਼ਹੀਦ ਜਵਾਨਾਂ ਨੂੰ ਸ਼ਰਧਾਂਜਲੀ ਦੇਣ ਦੇ ਲਈ ਪਹੁੰਚੇ ਹੋਏ ਨੇ, ਕਿਉਂਕਿ ਸ਼ਹਾਦਤ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਸ਼ਹਾਦਤ ਹੈ। ਹਮੇਸ਼ਾ ਇਹਨਾਂ ਜਵਾਨਾਂ ਦੀ ਸ਼ਹਾਦਤ ਨੂੰ ਯਾਦ ਰੱਖਿਆ ਜਾਵੇਗਾ ਜੋ ਕਿ ਦੇਸ਼ ਤੋਂ ਕੁਰਬਾਨ ਹੋਏ ਨੇ। ਅੱਤਵਾਦੀਆਂ ਦੇ ਨਾਲ ਲੋਹਾ ਲੈਂਦੇ ਹੋਏ ਆਖਰੀ ਦਮ ਤੱਕ ਉਹਨਾਂ ਦੇ ਵੱਲੋਂ ਅੱਤਵਾਦੀਆਂ ਦੇ ਨਾਲ ਲੜਾਈ ਲੜੀ ਗਈ ਤੇ ਆਖਰਕਾਰ ਸ਼ਹਾਦਤ ਦਾ ਜਾਮ ਪੀਤਾ। ਦਰਅਸਲ ਕੱਲ੍ਹ ਜੋ ਕਿ ਜੰਮੂ ਕਸ਼ਮੀਰ ਤੋਂ ਖਬਰ ਸਾਹਮਣੇ ਆਉਂਦੀ ਹੈ, ਜਿੱਥੇ ਕਿ ਜੰਮੂ ਕਸ਼ਮੀਰ ਦੇ ਕੁਲਗਾਮ ਦੇ ਵਿੱਚ ਲਗਾਤਾਰ ਭਾਰਤੀ ਸੈਨਾ ਦੇ ਵੱਲੋਂ, ਸੁਰੱਖਿਆ ਬਲਾਂ ਦੇ ਵੱਲੋਂ ਇਹ ਐਨਕਾਊਂਟਰ ਚਲਾਇਆ ਜਾ ਰਿਹਾ, ਆਪਰੇਸ਼ਨ ਚਲਾਇਆ ਜਾ ਰਿਹਾ। ਹੁਣ ਤੱਕ ਕਈ ਅੱਤਵਾਦੀ ਵੀ ਢੇਰ ਕੀਤੇ ਜਾ ਚੁੱਕੇ ਨੇ। ਤਾਂ ਜਦੋਂ ਇਹ ਪੂਰਾ ਆਪਰੇਸ਼ਨ ਚੱਲ ਰਿਹਾ ਸੀਗਾ ਤੇ ਬਹਾਦਰ ਜਵਾਨਾਂ ਦੇ ਵੱਲੋਂ ਮੂੰਹ ਤੋੜ ਜਵਾਬ ਦਿੱਤਾ ਗਿਆ ਅੱਤਵਾਦੀਆਂ ਨੂੰ, ਲੋਹਾ ਲਿਆ ਗਿਆ ਤੇ ਆਖਰੀ ਦਮ ਤੱਕ ਲੜਦੇ ਹੋਏ ਸ਼ਹੀਦ ਹੋ ਗਏ, ਸ਼ਹਾਦਤ ਦਾ ਜਾਮ ਪੀਤਾ। ਤੇ ਅੱਜ ਉਹਨਾਂ ਦੋਵਾਂ ਦੀਆਂ ਮ੍ਰਿਤਕ ਦੇਹਾਂ ਉਹਨਾਂ ਦੇ ਜੱਦੀ ਪਿੰਡਾਂ ਦੇ ਵਿੱਚ ਪਹੁੰਚੀਆਂ ਨੇ, ਜਿੱਥੇ ਕਿ ਥੋੜ੍ਹੀ ਦੇਰ ਦੇ ਵਿੱਚ ਉਹਨਾਂ ਨੂੰ ਅੰਤਿਮ ਵਿਦਾਈ ਦਿੱਤੀ ਜਾਵੇਗੀ।
ਸੀਗਾ ਜੀ ਪੁੱਤਰ ਜਸਵੰਤ ਸਿੰਘ, ਇਹ ਸਾਢੇ ਕੁ ਸਤਾਰਾਂ ਸਾਲ ਦਾ ਭਰਤੀ ਹੋ ਗਿਆ ਸੀਗਾ। ਹੁਣ ਦੋ ਸਾਲ ਰਹਿੰਦੇ ਸੀ ਇਹਦੀ ਰਿਟਾਇਰਮੈਂਟ 'ਚ, ਹੌਲਦਾਰ ਸੀਗਾ ਇਹ ਜੰਮੂ ਕਸ਼ਮੀਰ 'ਚ ਅਨੰਤਨਾਗ ਦੇ ਵਿੱਚ ਇਹਨਾਂ ਦਾ। ਤੇ ਪੰਜ ਦਿਨ ਤੋਂ ਘਿਰੇ ਹੋਏ ਸੀਗੇ ਇਹ। ਰਾਤ ਦੱਸ ਰਹੇ ਨੇ ਵੀ ਬੰਬ ਮਾਰ ਕੇ ਇਹਨਾਂ ਚੋਂ ਚਾਰ ਜਣਿਆਂ ਨੂੰ ਸ਼ਹੀਦ ਕਰਤਾ। ਇੱਕ ਮਾਨੂਪੁਰ ਦਾ ਮੁੰਡਾ ਸੀਗਾ ਇਹਦਾ ਦੋਸਤ, ਇੱਕ ਇਹ ਸੀਗਾ, ਇੱਕ ਕੋਈ ਵਿੱਚ ਅਫਸਰ ਸੀ ਇਹਨਾਂ ਦੇ। ਤੇ
ਕਦੋਂ ਭਰਤੀ ਹੋਏ ਸੀ ਜੀ ਇਹ?
ਇਹਦੀ ਤੇ ਤੇਰਾਂ ਸਾਲ ਦੀ ਸਰਵਿਸ ਚੌਦਾਂ ਸਾਲ ਦੀ ਹੋ ਗਈ ਸੀਗੀ ਜੀ। ਸਾਨੂੰ ਤਾਂ ਹੁਣ ਮੇਰੇ ਚੇਤੇ ਦੋ ਸਾਲ ਰਹਿ ਗਏ ਸੀਗੇ ਇਹਦੇ ਵੀ। ਦੋ ਕੁਆਰਾ ਮੁੰਡਾ ਸੀਗਾ, ਛੱਬੀਵਾਂ ਸਾਲ ਸੀਗਾ ਜੀ ਇਹਦੀ।
ਆਖਰੀ ਵਾਰ ਕਦੋਂ ਤੁਹਾਡੇ ਨਾਲ ਕੋਈ ਗੱਲਬਾਤ ਹੋਈ ਉਹਨਾਂ ਦੀ?
ਕੱਲ੍ਹ ਪਰਿਵਾਰ 'ਚ ਹੋਈ ਆ ਜੀ ਸਾਰੀ। ਕੱਲ੍ਹ ਕਹਿ ਰਿਹਾ ਸੀ ਵੀ ਸਾਨੂੰ ਰੋਟੀ ਵੀ ਨਹੀਂ ਮਿਲੀ, ਪੰਜ ਦਿਨ ਤੋਂ ਅਸੀਂ ਭੁੱਖੇ ਹਾਂ, ਪਾਣੀ ਵੀ ਨਹੀਂ ਮਿਲਿਆ, ਵੀ ਅਸੀਂ ਪਹਾੜ ਦੀ ਮਿੱਟੀ ਖਾ ਖਾ ਕੇ ਕਿਸੇ ਗੁਜ਼ਾਰਾ ਕਰ ਰਹੇ ਹਾਂ, ਵੀ ਰੋੜੀ ਆਉਂਦੀ ਆ ਥੁੱਕ ਦਿੰਦੇ ਹਾਂ, ਵੀ ਸਾਡੇ ਅਸੀਂ ਜਮਾਂ ਹੀ ਚਾਰ ਚੁਫੇਰੇ ਘਿਰੇ ਹੋਏ ਹਾਂ। ਸਾਰੀ ਵੀਡੀਓ ਵੀ ਭੇਜੀ ਆ ਉਹਨੇ ਸਾਰੀ, ਕੱਲ੍ਹ ਫਾਇਰਿੰਗ ਹੁੰਦੀ ਰਹੀ।
ਕਿੰਨੇ ਦਿਨ ਤੋਂ ਘਿਰੇ ਹੋਏ ਸੀ, ਦੱਸਿਆ ਕੁਛ?
ਤੇ ਪਿਛਲੇ ਪੰਜ ਦਿਨ ਤੋਂ ਘਿਰੇ ਹੋਏ ਸੀਗੇ ਜੀ, ਫਾਇਰਿੰਗ ਚੱਲਦੀ ਨੂੰ ਨੌ ਦਿਨ ਹੋ ਗਏ, ਹਾਲੇ ਪੰਜ ਦਿਨ ਤੋਂ ਘਿਰੇ ਹੋਏ ਸੀਗੇ ਇਹ।